ਸੀ। ਮਾਂ ਤੂੰ ਪੈਸੇ ਲੈ ਲੈ ਮੈਥੋਂ, ਮਾਂ ਤੂੰ ਨਾ ਜਾਇਆ ਕਰ, ਤੇਰਾ ਆਪਰੇਸ਼ਨ ਹੋਇਆ। ਹਾਏ ਹਾਏ, ਮੇਰਾ ਪੁੱਤ ਮੈਥੋਂ ਪਾਸੇ ਨਹੀਂ ਸੀ ਜਾਂਦਾ, ਮੇਰੇ ਕੋਲੇ ਬੈਠ ਨਾ ਮਾਂ ਸਬਜ਼ੀ ਚੀਰੇਗੀ ਤਾਂ ਮੇਰੇ ਕੋਲੇ ਬਹਿ ਕੇ ਚੀਰ ਲਾ। ਏ ਨੀ ਪੱਟ ਕੇ ਲੈ ਗਈਆਂ। ਹਾਏ, ਪਤਾ ਨਹੀਂ ਕੀ ਜੂਸ ਦਾ ਬਹਾਨਾ ਬਣਾਇਆ, ਮੈਨੂੰ ਅੱਖੀ ਘੱਟਾ ਪਾਤਾ।
ਕੀ ਹੋਇਆ ਕੀ ਸੀ ਉਹਨਾਂ ਨਾਲ?
ਏ ਐ ਵੇ ਭਾਈ, ਉਹਦੇ ਡੈਡੀ ਦਾ ਬਲੱਡ ਘਟਿਆ ਸੀਗਾ, ਉਦੋਂ ਸਾਰੇ ਇਕੱਠੇ ਹੋ ਗਏ। ਆਦਮੀ ਜੂਸ ਲਿਆ, ਹੱਥ ਜਾ ਲਾ ਕੇ ਠਾ ਕੇ ਲੈ ਗਈ ਉਹ ਬੁੜੀ ਜਿਹੜੀ ਦਾ ਮੁੰਡਾ ਸੀ। ਐ ਮਗਰ ਮੁੰਡਾ ਲੰਘ ਗਿਆ। ਮੈਂ ਆਪਦੇ ਐ ਬਗਾ ਨੂੰ ਆਖਿਆ ਸਤਵਿੰਦਰ ਦੇ ਡੈਡੀ ਨੂੰ ਵੀ ਇਹਨਾਂ ਦਾ ਗੱਲੂ ਲੰਘ ਗਿਆ ਮਗਰ, ਸਤਵਿੰਦਰ ਨੂੰ ਨਾ ਚੜਾ ਲਏ ਮੋਟਰਸਾਈਕਲ ਤੇ। ਜਦੋਂ ਨੂੰ ਇਹ ਗਿਆ, ਉਦੋਂ ਨੂੰ ਗੱਲੂ ਇਹਦਾ ਫੋਨ ਫੜੀ ਖੜਾ ਸੀਗਾ, ਮਗਰ ਇਹ ਭੱਜ ਗਿਆ ਵਕੀਲ, ਫੋਨ ਫੜੀ ਖੜਾ ਸੀ ਗੱਲੂ। ਇਹਨੇ ਆਖਿਆ ਵੀ ਆਹ ਡੈਡੀ ਆ ਗਿਆ, ਨਾਲ ਤੁਰਦਾ ਸੀ, ਆਦਾ ਨਹੀਂ ਮੇਰੇ ਮੋਟਰਸਾਈਕਲ ਤੇ ਹੀ ਫੇਰ ਚੜ ਜਾ। ਏ ਵਧੀਆ ਆਇਆ। ਮੈਨੂੰ ਤਾਂ ਮੰਮੀ ਰੋਟੀ ਪਕਾ ਲਾ, ਮੈਂ ਰੋਟੀ ਪਕਾਉਣ ਲੱਗੀ, ਪਾਣੀ ਰੱਖਿਆ ਆ ਅੰਦਰ, ਰੋਟੀ ਖਾਂਦਾ। ਪਤਾ ਨਹੀਂ ਇੱਕ ਮਿੰਟ ਚ ਹੀ ਬਾਈ ਕੀ ਹੋ ਗਿਆ, ਮੇਰਾ ਤਾਂ ਘਰ ਪੱਟਤਾ। ਮੈਂ ਕਿੱਥੋਂ ਪਾਲੂੰਗੀ ਆਪਦਾ ਪੁੱਤ? ਏ ਨਾ ਮੈਂ ਉਧਰ ਜੋਗੀ ਨਾ ਉਧਰ ਜੋਗੀ, ਸਾਨੂੰ ਤਾਂ ਕਮਲੇ ਕਰਤਾ। ਏ ਅਸੀਂ ਉਹਨਾਂ ਨੂੰ ਐਂ ਕਹਿ ਦਿੰਦੇ ਹੁੰਦੇ ਸਾਂ ਵੀ ਬੰਨ ਸਵੰਨੀ ਦੇ ਚਿੱਟੇ ਵਾਲੇ ਲਿਆ ਕੇ ਤੁਸੀਂ ਕੋਠਿਆਂ ਤੇ ਚੜਾ ਦਿੰਦੇ ਆ, ਸਾਡੇ ਤਾਂ ਖਾਤੀ ਪੈ ਗਏ। ਏ, ਮੈਂ ਵਕੀਲ ਨੂੰ ਆਖਿਆ ਵੀ ਮੈਂ ਕਿਹਾ ਆਪਾਂ ਨੂੰ ਪੱਟ ਦੇਣਗੇ ਤਾਂ ਐਂ ਕੀ ਕਰ ਦੇਣਗੇ? ਮੈਂ ਕਿਹਾ ਨਾ ਆਖਿਆ ਕਰ। ਏ ਜੱਤੋ ਪੈਰ ਗਲੀਆਂ 'ਚ ਚਿੱਟਾ ਵੇਚਦਾ ਹੀ ਤੁਰਿਆ ਫਿਰਦਾ ਸੀ। ਏ ਏ ਮੈਂ ਏ ਨਹੀਂ ਜੀ, ਇਹਦੇ ਕੋਲੋਂ ਨਹੀਂ ਮਿਲਿਆ ਗਾ।
ਕੋਈ ਸਮਾਨ ਵੀ ਮਿਲਿਆ ਸੀ ਇਹਦੇ ਕੋਲੇ ਜੀ ਕੁਛ?
ਇਹਦੇ ਕੋਲ ਤਾਂ ਕੱਲੀ ਸਿਰੰਜ ਪਈ ਸੀ, ਪਤਾ ਨਹੀਂ ਇਹਨੇ ਕਿੱਥੇ ਲਾਈ ਬਾਂਹ ਤੇ, ਵੀ ਵੱਲ ਨਹੀਂ ਸੀਗਾ ਜਦੋਂ ਲਾਉਣ ਦਾ। ਦੱਸ ਕੇ ਘੱਲਿਆ ਹੋਣਾ ਉਹਨਾਂ ਨੇ ਕਿ ਕੀ, ਉਹਨੂੰ ਪਤਾ ਹੀ ਨਹੀਂ ਸੀਗਾ ਵਿਚਾਰੇ ਨੂੰ। ਐ ਭੋਲੇ ਪੰਛੀ ਪੱਟਿਆ ਗਿਆ ਸੀ, ਪੈਸੇ ਦੇ ਦਿੰਦੇ ਉਹਨਾਂ ਨੂੰ, ਪੈਸਿਆਂ ਦਾ ਲਾਲਚ ਸੀ ਵੱਟਣ ਦਾ।
ਕਿੰਨੇ ਕੁ ਚਿਰ ਤੋਂ ਲਾਉਂਦਾ ਆ ਰਿਹਾ ਜੀ ਉਹ?
ਏ ਬਾਈਕ ਬਾਹਰ ਹੀ ਨਹੀਂ ਸੀ ਜਾਂਦਾ, ਘਰੇ ਹੁੰਦਾ ਸੀ। ਇਹ ਕੱਲਾ ਜੂਸ ਲੈਣ ਗਿਆ ਬਸ, ਮਗਰ ਉਹ ਉੱਪੜ ਪਿਆ, ਬੁੜੀ ਉੱਠ ਖੜੀ ਹੱਥ ਜਿਹਾ ਲਾ ਕੇ ਉਹਨਾਂ ਦੀ। ਐ ਮੈਂ ਐ ਐ ਦੋਸ਼ੀਆਂ ਨੂੰ ਮੇਰੇ ਸਾਹਮਣੇ ਕੀਤਾ ਜਾਵੇ, ਮੈਂ ਗੋਲੀ ਮਾਰ ਦੂੰਗੀ ਵੀਰੇ ਆਪ ਹੀ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਜਿਹੜੇ ਵੇਚਦੇ ਨੇ?
ਮੈਂ ਜੇਲ੍ਹ ਕੱਟ ਲੂ, ਮੈਂ ਗੋਲੀ ਮਾਰ ਦੂੰ, ਮੇਰੇ ਸਾਹਮਣੇ ਕਰ ਦਿਓ। ਮੇਰਾ ਤਾਂ ਘਰ ਪੱਟਤਾ ਉਹਨਾਂ ਨੇ। ਜਦੋਂ ਜਦੋਂ ਮੇਰਾ ਪੱਟਤਾ ਵੀਰੇ, ਮੈਂ ਕੀ ਕਰੂੰਗੀ? ਅਸੀਂ ਤਾਂ ਕੌਲੇ ਹੋ ਗਏ ਦੋਵੇਂ ਜਣੇ, ਸਾਡਾ ਤਾਂ ਘਰ ਖਾਲੀ ਹੋ ਗਿਆ। ਮੇਰਾ ਪੁੱਤ ਬਾਲਾ ਸਿਆਣਾ ਸੀ, ਐ ਇਕੱਲਾ ਹੀ ਸੀ ਵੀਰੇ, ਮੇਰੇ ਨਾਲ ਰੋਟੀ ਖਾਂਦਾ।
ਇਕੱਲਾ ਹੀ ਸੀ ਜੀ?
ਐ ਮੰਮੀ ਆਪਾਂ ਇਕੱਠੇ ਰੋਟੀ ਖਾਵਾਂਗੇ, ਇਕੱਠੇ ਚਾਹ ਪੀਵਾਂਗੇ। ਐ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀਰੇ ਮੈਂ ਹੀ ਲੁੱਟੀ ਪੱਟੀ ਜਾਊਂਗੀ। ਮੈਂ ਮਗਰ ਹੀ ਉੱਠ ਕੇ ਤੁਰ ਪੈਂਦੀ ਜੇ ਮੈਨੂੰ ਇਸ ਕਹਾਣੀ ਦਾ ਪਤਾ ਹੁੰਦਾ। ਏ ਘਰੇ ਆ ਜਾਣਗੇ, ਮੇਰਾ ਪੁੱਤ ਕਿੱਥੋਂ ਆਊਗਾ? ਮੇਰਾ ਤਾਂ ਹੱਥ ਬੰਨੇ ਤੁਹਾਡੇ ਮੂਹਰੇ। ਮੇਰੇ ਸਾਹਮਣੇ ਲਿਆ ਕੇ ਗੋਲੀ ਮਾਰ ਦਿਓ, ਹੋਰ ਪੁੱਤ ਬਚ ਜਾਣਗੇ, ਮੇਰਾ ਤਾਂ ਮਾਰਤਾ ਉਹਨਾਂ ਨੇ।
ਇਹ ਸਰਕਾਰਾਂ ਤਾਂ ਬੜੀਆਂ ਕਹਿੰਦੀ ਸਖਤੀ ਕਰਤੀ, ਤਾਂ ਲੱਗਦਾ ਸਖਤੀ ਕੀਤੀ ਕਿਤੇ?
ਐ ਵੀਰੇ, ਕੋਈ ਸਖਤੀ ਨਹੀਂ ਹੋਈ, ਸਾਡੇ ਤਾਂ ਵਾਲੀ ਗਲੀ ਗਵਾਂਢ ਚ ਵਿਕੀ ਜਾਂਦਾ। ਐ ਜਿਹਨੂੰ ਅਸੀਂ ਆਣੇ ਉਹੀ ਸਾਨੂੰ ਕੁੱਟਣ ਮਾਰਨ ਪੈ ਜਾਂਦਾ। ਐ ਮੈਂ ਤਾਂ ਪਹਿਲਾਂ ਪੁਲਿਸ ਨੂੰ ਕਹਿ ਕੇ ਵੀ ਆਈ ਸੀ, ਦੋ ਮਹੀਨੇ ਹੋ ਗਏ, ਧਮਕੀਆਂ ਦਿੰਦੇ ਸੀ ਸਾਡੇ ਮੁੰਡੇ ਨੂੰ ਵੀ ਸਾਨੂੰ ਪੈਸੇ ਦੇ ਦੇ, ਅਸੀਂ ਤੈਨੂੰ ਮੋੜ ਦਿਆਂਗੇ, ਤੂੰ ਆ ਜਾ, ਨਹੀਂ ਅਸੀਂ ਤੈਨੂੰ ਮਾਰਾਂਗੇ। ਮੰਮੀ ਮੈਨੂੰ ਐ ਆਦੇ ਆ। ਮੈਂ ਉਦੋਂ ਹੀ ਪੁਲਿਸ ਕੋਲੇ ਆ ਗਈ ਹੱਥ ਹੱਥ ਨੇ ਜੇ ਤੇ ਥਾਣੇ 'ਚ ਵੀ ਮੇਰੇ ਮੁੰਡੇ ਨੂੰ ਧਮਕੀਆਂ ਦਿੰਦੇ ਆ, ਮੇਰੇ ਨੂੰ ਮਾਰ ਨਾ ਦੇਣ। ਮੈਨੂੰ ਕੀ ਪਤਾ ਸੀ ਵੀ ਖੱਤ ਪੈ ਜਾਣਗੇ, ਫੇਰ ਮਾਰਤਾ। ਏ, ਵੀਰੇ ਵੀਰੇ ਮੇਰੇ ਸਾਹਮਣੇ ਲਿਆ ਦਿਓ, ਮੈਂ ਗੋਲੀ ਮਾਰ ਦੂੰ, ਮੈਂ ਜੇਲ੍ਹ ਕੱਟ ਲੂੰ, ਘਰੇ ਤਾਂ ਮੈਂ ਰਹਿਣਾ ਨਹੀਂ। ਮੇਰਾ ਪੋਤੀ ਮਾਰਤਾ, ਘਰੇ ਤਾਂ ਮੇਰਾ ਕੁਝ ਵੀ ਨਹੀਂ ਰਹਿ ਗਿਆ। ਏ ਵੀਰੇ।
ਜਿਹੜੀ ਘਟਨਾ ਹੋਈ ਹੈ ਪਿੰਡ 'ਚ, ਇੱਕ ਮੁੰਡੇ ਦੀ ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਹੈ, ਕੀ ਹੈ ਕੀ ਸਾਰਾ ਮਾਮਲਾ?
ਇਹ ਬਾਈ ਜੀ ਅਸਲ 'ਚ ਜਿਵੇਂ ਪਰਿਵਾਰ ਨੇ, ਘਰ ਵਾਲਿਆਂ ਨੇ ਦੱਸਿਆ ਵੀ ਇਹ ਕੋਈ ਚਿੱਟਾ ਕਾਰ ਚਿੱਟੇ ਕਾਰਨ ਹੋਈ ਹੈ, ਜਿਵੇਂ ਕੋਈ ਟੀਕਾ ਟੂਕਾ ਲਾ ਲਿਆ, ਉਹਦੇ ਕਰਕੇ ਇਹਦੀ ਮੁੰਡੇ ਦੀ ਮੌਤ ਹੋਈ ਹੈ। ਰਾਤ ਕੋਈ ਸੱਤ ਸਾਢੇ ਕੁ ਸੱਤ ਵਜੇ ਦੀ ਗੱਲ ਦੱਸਦੇ ਜੀ।
ਜੀ।
ਤੇ ਵੈਸੇ ਬਹੁਤ ਮਾੜੀ ਹੈ ਜੀ, ਇਕੱਲਾ ਜਵਾਕ ਸੀ, ਕੋਈ ਹੋਰ ਘਰ 'ਚ ਕੋਈ ਕਮਾਉਣ ਵਾਲਾ ਨਹੀਂ। ਉਹਦੀ ਜਿਵੇਂ ਮਾਤਾ ਹੈ, ਉਹ ਵੀ ਆਂਗਣਵਾੜੀ 'ਚ ਵਿਚਾਰੀ ਲੱਗੀ ਹੈ, ਛੋਟੇ ਜ਼ਿਮੀਂਦਾਰ ਹੈ। ਬਹੁਤ ਔਖਾ ਹੋ ਗਿਆ ਪਰਿਵਾਰ ਵਾਸਤੇ, ਕੋਈ ਹੋਰ ਘਰ ਦੇ ਵਿੱਚ ਜੀ ਨਹੀਂ, ਦੋਵੇਂ ਜੀ ਹੈ, ਇੱਕੋ ਹੀ ਬੇਟਾ ਸੀ ਜੀ ਉਹਨਾਂ ਦਾ।
ਇੱਕ ਸਰਪੰਚ ਸਾਹਿਬ ਕਹਿ ਰਹੇ ਵੀ ਸਾਡੇ ਤਾਂ ਗਲੀ ਗਲੀ ਨਸ਼ਾ ਵਿਕ ਰਿਹਾ, ਤੁਸੀਂ ਪਿੰਡ ਦੇ ਸਰਪੰਚ ਹੋ, ਕੀ ਲੱਗਦਾ ਤੁਹਾਨੂੰ ਜੀ?
ਅਹ ਜਿਵੇਂ ਫਿਰ ਉਹਨਾਂ ਨੇ ਆਖਿਆ ਹੋਊਗਾ ਜੀ, ਜਿਵੇਂ ਮੁੰਡਾ ਛੋਟਾ ਜਿਹਾ ਕਿਤੋਂ ਤਾਂ ਅਕਸਰ ਲਿਆ ਹੀ ਹੋਣਾ ਉਹਨੇ।
ਪਿੰਡ ਦੇ ਕਿਵੇਂ ਹਾਲਾਤ ਹੈ ਤੁਹਾਨੂੰ ਲੱਗਦਾ?
ਪਿੰਡ ਦੇ ਹਾਲਾਤ ਠੀਕ ਹੈ, ਕੋਈ ਐ ਆਪਾਂ ਆਖ ਦਈਏ ਵੀ ਨਸ਼ਾ ਤਾਂ ਖੈਰ ਹੈ ਹੀ ਜੀ, ਪਿੰਡ ਪਿੰਡ ਹੀ, ਇਕੱਲੇ ਗੁਰੂ ਸਰ ਦਾ ਆਪਾਂ ਆਖ ਨਹੀਂ ਸਕਦੇ, ਪਿੰਡ ਪਿੰਡ ਹੀ ਇਹ ਹਾਲ ਹੋਇਆ ਖੜਾ ਜੀ। ਛੋਟੇ ਛੋਟੇ ਜਵਾਕ ਇਸ ਦਲਦਲ 'ਚ ਫਸੀ ਜਾਂਦੇ ਆ।
ਸਰਕਾਰਾਂ ਤਾਂ ਬੜੀਆਂ ਸਖਤਾਈ, ਪੁਲਿਸ ਵੀ ਕਹਿੰਦੀ ਸਖਤ ਪੂਰੇ ਕਰਕੇ ਆ।
ਅਕਸਰ ਜੀ ਅਹ, ਕਰੀ ਤਾਂ ਜਾਂਦੀ ਹੈ, ਪੁਲਿਸ ਵੀ ਗੇੜਾ ਮਾਰਦੀ ਹੈ, ਪਰ ਹੋਇਆ ਹੀ ਲੋਕਾਂ ਤੋਂ ਵੱਸ ਤੋਂ ਬਾਹਰ ਹੋਇਆ ਖੜਾ, ਸਰਕਾਰ ਦੇ ਵੱਸ ਤੋਂ ਬਾਹਰ ਹੋਇਆ ਖੜਾ ਜੀ, ਮੈਨੂੰ ਤਾਂ ਐਂ ਲੱਗੀ ਜਾਂਦੀ।
ਤੁਹਾਡੇ ਲਗਭਗ ਕਿੰਨੇ ਕੁ ਮੁੰਡੇ ਬੱਚੇ ਹੋਣੇ ਆ ਕਰਦੇ ਹੋਰ ਨਸ਼ਾ?
ਤੇ ਬੱਚੇ
ਅੱਜ ਕੱਲ ਜੀ ਕਿਹੜਾ ਕੋਈ ਕੋਈ ਦੱਸ ਕੇ ਕਿਸੇ ਨੂੰ ਕਰਦਾ।
ਤੁਸੀਂ ਅਕਸਰ ਸਰਪੰਚ ਹੋ, ਪੰਜ ਸਾਲ ਸਰਪੰਚੀ ਇਹ ਲਾਊਗੇ, ਤੁਹਾਨੂੰ ਪਿੰਡ 'ਚ ਪਤਾ ਲੱਗਦਾ ਹੀ ਹੈਗਾ।
ਅਹ ਉਹ ਤਾਂ ਅਹ, ਤੁਹਾਡੀ ਗੱਲ ਠੀਕ ਹੈ ਜੀ, ਪਰ ਐ ਕੀ ਕਿਹੜਾ ਪਤਾ ਲੱਗਦਾ ਜੀ ਹੁਣ ਕਿਸੇ ਦੇ ਕੋਈ ਅੰ- ਦਿਲ 'ਚ ਵੜ ਕੇ ਵੇਂਹਦਾ। ਅਕਸਰ ਘਰੋਂ ਅਗਲੇ ਨੂੰ ਕਿਸੇ ਤੋਂ ਲਿਆਂਦਾ, ਅੱਜ ਕੱਲ ਅਗਲਾ ਪੈਸੇ ਫੋਨ 'ਚ ਪਵਾ ਦਿੰਦਾ ਹੈ ਤੇ ਅਗਲੇ ਘਰੇ ਨਸ਼ਾ ਪਹੁੰਚ ਕਰ ਦਿੰਦੇ ਆ, ਜਿਵੇਂ ਸੁਣਨ ਦੀਆਂ ਗੱਲਾਂ।
ਦੇਖੋ, ਤੁਸੀਂ ਲੰਮੇ ਚਿਰ ਤੋਂ ਸਰਪੰਚੀ ਕਰਦੇ ਹੋ, ਪਿਛਲੀਆਂ ਸਰਕਾਰਾਂ ਤੇ ਸਰਕਾਰਾਂ ਕੋਈ ਫਰਕ ਪਿਆ ਜੀ? ਨਸ਼ੇ ਵਧਿਆ ਘਟਿਆ ਕੁਛ?
ਕੋਈ ਪੂਰਾ ਹੀ ਫਰਕ ਨਹੀਂ ਜੀ, ਉਹੀ ਕੁਝ ਪਹਿਲਾਂ ਸੀ ਉਹੀ ਹੋਣਾ, ਨਾ ਕੋਈ ਅੱਗੇ ਨਾਲੋਂ ਕੋਈ ਆਪਾਂ ਕੋਈ ਕਹਿ ਨਹੀਂ ਸਕਦੇ ਵੀ ਕੁਝ ਅੱਗੇ ਨਾਲੋਂ ਘਟੇ।
ਆਈ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਹ ਘਟਨਾ ਹੋਈ ਹੈ ਤੁਹਾਡੇ ਪਿੰਡ?
ਅਹ ਸਤਿ ਸ਼੍ਰੀ ਅਕਾਲ ਬਾਈ ਜੀ। ਅਹ ਘਟਨਾ ਤਾਂ ਬਾਈ ਜੀ ਬਹੁਤ ਮੰਦਭਾਗੀ ਹੈ, ਕਿਉਂਕਿ ਜਿਹੜਾ ਇਹ ਚਿੱਟੇ ਵਾਲਾ ਨਸ਼ਾ ਹੈ, ਪੰਜਾਬ ਨੂੰ ਬਹੁਤ ਵੱਡਾ ਇਹਦਾ ਲੌਂਸ ਲੱਗ ਰਿਹਾ। ਅੱਜ ਸਾਡੇ ਪਿੰਡ ਵੀ ਇੱਕ ਅਠਾਰਾਂ ਵੀਹ ਸਾਲ ਦਾ ਮੁੰਡੇ ਦੀ ਮੌਤ ਟੀਕਾ ਲਾਉਣ ਕਰਕੇ ਹੋ ਗਈ ਹੈ, ਕਿਉਂਕਿ ਛੋਟੇ ਛੋਟੇ ਜਵਾਕ ਇਸ ਦਲਦਲ 'ਚ ਫਸੀ ਜਾਂਦੇ ਆ। ਪਤਾ ਨਹੀਂ ਤਾਂ ਕੋਈ ਇੱਕ ਮਿੰਟ।
ਚਰਨਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਤੁਹਾਡਾ ਕੀ ਲੱਗਦਾ ਸੀ ਉਹ ਮੁੰਡਾ, ਕਿਸ ਤਰ੍ਹਾਂ ਹੋਈ ਹੈ ਡੈਥ ਜੀ?
ਉਹ ਲੱਗਦਾ ਤਾਂ ਮੇਰਾ ਭਤੀਜਾ ਹੈ, ਮੇਰੇ ਮਾਮੇ ਦੇ ਮੁੰਡੇ ਦਾ ਮੁੰਡਾ। ਹਾਂ, ਤੇ ਨਸ਼ੇ ਦੀ ਮੰਨ ਲਾ ਵੀ ਜਾਂ ਤਾਂ ਕੋਈ ਗਲਤ ਲੱਗ ਗਿਆ ਟੀਕਾ ਜਾਂ ਵੀ ਬਸ ਨਸ਼ੇ ਦੇ ਕਾਰਨ ਹੀ ਮੌਤ ਹੋ ਗਈ ਵਿਚਾਰੇ।
ਕਿੰਨੇ ਚਿਰ ਤੋਂ ਕਰਦਾ ਰਿਹਾ ਸੀਗਾ ਜੀ ਉਹ ਨਸ਼ਾ?
ਹੁਣ ਸਾਨੂੰ ਤਾਂ ਪਤਾ ਹੁਣ ਹੀ ਲੱਗਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਪਹਿਲਾਂ ਕਰਦਾ। ਸਾਨੂੰ ਤਾਂ ਅੱਜ ਪਤਾ ਲੱਗਿਆ ਵੀ ਨਸ਼ਾ ਕਰਦਾ ਸੀ ਸਾਡੇ।
ਹੂੰ ਵਿਆਹੁਣ ਦੀ ਉਮਰ ਚ ਬਈ ਹਨਾ?
ਹਾਂ। ਹਾਂ ਬਈ, ਵਿਆਹੁਣ ਦੀ ਉਮਰ ਸੀ ਜਮਾਂ। ਹੁਣ ਇਹਦੇ ਵਿੱਚ ਵੀ ਐ ਸੀਗਾ ਵੀ ਸਾਕ ਕਰਦੇ ਹੀ ਫਿਰਦੇ ਸੀ ਇਸੀ ਗੱਲ।
ਚੱਲੀ ਜਾਂਦੀ ਸੀ ਗੱਲਬਾਤ ਹੈਂ।
ਹਾਂ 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 ਹਾਂ।
ਕਿੰਨੇ ਬੱਚੇ ਕਿੰਨੇ ਨਾਲ, ਭੈਣ ਭਰਾ ਕਿੰਨੇ?
ਕੱਲਾ ਹੀ ਸੀ ਮੁੰਡਾ।
ਹੋਰ ਦੱਸਿਆ ਦੱਸਦਾ ਨਹੀਂ ਘਰੇ ਕੋਈ ਨਸ਼ਾ ਕਿੱਥੋਂ ਲਿਆਂਦਾ ਕੁਛ ਕਿਸ ਤਰ੍ਹਾਂ ਕੋਈ?
ਬਈ ਉਹ ਤਾਂ ਹੁਣ ਇਹਨਾਂ ਦੇ ਪਿੰਡ ਵਾਲਿਆਂ ਨੂੰ ਤਾਂ ਪਤਾ ਹੋ ਸਕਦਾ, ਮੈਨੂੰ ਤਾਂ ਕੋਈ ਪਤਾ ਨਹੀਂ ਵੀ। ਆਂਢ ਗੁਆਂਢ ਤਾਂ ਤੁਹਾਨੂੰ ਪਤਾ ਹੀ ਦੱਸੀ ਜਾਂਦੇ ਫਿਰ।
ਤੇ ਕੋਈ ਕਿਸੇ ਤੇ ਸ਼ਿਕਾਇਤ ਵੀ ਕੀਤੀ ਹੈ ਬਈ, ਲਿਖਾਇਆ?
ਸ਼ਿਕਾਇਤ ਇਹਨਾਂ ਨੇ ਕਰੀ ਆ ਬਈ।
ਕਰੀ ਹੋਈ ਹੈ?
ਹੂੰ।
ਠੀਕ ਹੈ ਬਈ।
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਅਜੀਤ ਸਿੰਘ ਹੈ।
ਭਾਜੀ, ਕੀ ਮਾਮਲਾ ਕੀ ਹੈ ਜਿਹੜਾ ਇਹ ਤੁਹਾਡੇ?
ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਜੀ, ਉਹ ਸਤਵਿੰਦਰ ਸਿੰਘ ਪੁੱਤਰ ਵਕੀਲ ਸਿੰਘ ਦੀ ਵੀ ਡੈਥ ਹੋ ਗਈ ਹੈ ਸ਼ੱਕੀ ਹਾਲਾਤਾਂ 'ਚ। ਉਹਦੀ ਜਾਂਚ ਕਰ ਰਹੇ ਹਾਂ ਸਾਰਾ, ਅਸੀਂ ਪੜਤਾਲ ਕਰ ਰਹੇ ਹਾਂ।
ਤੇ ਪਰਿਵਾਰ ਨੇ ਕੋਈ ਸ਼ਿਕਾਇਤ ਵਗੈਰਾ ਦਿੱਤੀ ਹੋਈ ਜੀ?
ਹਾਂਜੀ ਹਾਂਜੀ, ਉਹ ਮੁਕੱਦਮਾ ਦਰਜ ਕੀਤਾ ਜੀ। ਵੈਸੇ ਉਹ ਜੋ ਉਹਦਾ 'ਚ ਹੋਊਗਾ ਬਾਅਦ ਦੇ ਵਿੱਚ ਅਫਸਰਾਂ ਦੇ ਹੁਕਮ ਮੁਤਾਬਕ ਤੁਹਾਨੂੰ ਪਤਾ ਲੱਗ ਜਾਊਗਾ।
ਤੇ ਕਿਸੇ ਤੇ ਆਰੋਪ ਵਗੈਰਾ ਵੀ ਲਾਇਆ ਪਰਿਵਾਰ ਵਾਲੇ ਨੇ?
ਹਾਂਜੀ, ਉਹਨਾਂ ਨੇ ਗੁਆਂਢੀ ਸੀਗਾ ਜੀ ਉਹਨਾਂ ਦਾ, ਦਵਿੰਦਰ ਸਿੰਘ ਜੀ।
ਕੀ ਆਰੋਪ ਕੀ ਲਗਾਇਆ ਜੀ?
ਉਹ ਕਹਿੰਦੇ ਵੀ ਉਹਦੇ ਨਾਲ ਰਹਿੰਦਾ ਸੀ ਮੁੰਡਾ ਨੂੰ, ਉਹ ਲੈ ਕੇ ਗਿਆ ਸੀ ਸਾਡੇ ਨੂੰ ਜੀ।
ਤੇ ਵਜ੍ਹਾ ਕੀ ਸੀ, ਕੋਈ ਪਤਾ ਲੱਗਿਆ ਜੀ?
ਵਜ੍ਹਾ ਤਾਂ ਉਹਨਾਂ ਦੇ ਬਿਆਨ ਮੁਤਾਬਕ ਹੀ ਹੈ ਜੀ। ਉਹ ਕਹਿੰਦੇ ਵੀ ਇਹ ਸਾਡੇ ਮੁੰਡੇ ਦੇ ਨਾ ਕੋਈ ਟੀਕਾ ਟੂਕਾ ਲਾਤਾ ਜੀ ਜਾਂ ਦਵਾਈ ਦੇ ਕੋਈ ਦਵਾਈ।